ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਵਿੱਢੀ ਗਈ ਮੁਹਿੰਮ ਦੇ ਤਹਿਤ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਦਰਅਸਲ CIA 2 ਦੇ ਵੱਲੋਂ ਤਿੰਨ ਕੇਸ ਜਿਹੜੇ ਨੇ ਉਹ ਦਾਇਰ ਕੀਤੇ ਗਏ ਨੇ ਤੇ ਇਸ ਦੇ ਵਿੱਚ ਇੱਕ ਮੁਕੱਦਮੇ ਦੇ ਵਿੱਚ 100 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ ਤੇ 20,000 ਦੀ ਡਰੱਗ ਮਨੀ ਸਣੇ ਦੋਸ਼ੀ ਮੁੰਡਾ ਤੇ ਕੁੜੀ ਗ੍ਰਿਫਤਾਰ ਕੀਤੇ ਗਏ ਨੇ। ਤੇ ਉਧਰ ਹੀ ਦੋ ਹੋਰ ਮਾਮਲੇ ਜਿਸ ਦੇ ਵਿੱਚ 40-40 ਗ੍ਰਾਮ ਜਿਹੜਾ ਨਸ਼ਾ ਬਰਾਮਦ ਹੋਇਆ ਤੇ ਦੋਸ਼ੀ ਕਾਬੂ ਹੋ ਚੁੱਕੇ ਨੇ। ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਹੁਣ ਅਗਲੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਡੀਐਸਪੀ ਡੀ ਖੁਸ਼ਪ੍ਰੀਤ ਸਿੰਘ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਹਨਾਂ ਦੇ ਵਿੱਚੋਂ ਇੱਕ ਬਦਮਾਸ਼ ਤੇ ਪਹਿਲਾਂ ਵੀ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਹੈ। ਫਿਲਹਾਲ ਜਿਹੜੀ ਹੈ ਤਿੰਨਾਂ ਮਾਮਲਿਆਂ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਸਰ, ਇੱਕ ਮਾਮਲੇ ਦਰਜ ਕੀਤੇ ਗਏ ਆ ਦੋ ਤਿੰਨ, ਉਹ ਕੀ ਕੀ ਮਾਮਲੇ ਨੇ ਤੇ ਕੀ ਕੀ ਉਹ ਚ ਰਿਕਵਰੀ ਹੋਈ ਹੈ?
ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਅਤੇ ਐਸਪੀਡੀ ਸਾਹਿਬ ਵੱਲੋਂ ਕੱਲ ਉਹਨਾਂ ਦੀ ਅਗਵਾਈ ਹੇਠ ਇੱਕ ਆਪਰੇਸ਼ਨ ਚਲਾਇਆ ਗਿਆ, ਜਿਹਦੇ ਵਿੱਚ CIA 2 ਵੱਲੋਂ ਤਿੰਨ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ ਹਨ। ਇੱਕ ਮੁਕੱਦਮੇ ਦੀ ਰਿਕਵਰੀ ਹੈਗੀ ਹੈ 100 ਗ੍ਰਾਮ ਹੈਰੋਇਨ ਦੀ ਤੇ ਦੋ 40-40 ਗ੍ਰਾਮ ਦੇ ਮੁਕੱਦਮੇ ਦਰਜ ਕੀਤੇ ਗਏ।
ਕਿੱਥੋਂ ਫੜੇ ਗਏ ਜੀ ਇਹ?
ਇਹ ਸਰ
ਇਹ ਜੀ ਬਠਿੰਡਾ ਦੇ ਵੱਖ-ਵੱਖ ਥਾਵਾਂ ਤੋਂ ਹੀ ਇਹ ਰਿਕਵਰੀਆਂ ਹੋਈਆਂ ਨੇ ਤੇ ਜਿਹੜਾ ਤਾਂ 100 ਗ੍ਰਾਮ ਦਾ FIR ਹੈ, ਉਹਦੇ ਵਿੱਚ 20,000 ਰੁਪਏ ਦੀ ਡਰੱਗ ਮਨੀ ਵੀ ਪ੍ਰਾਪਤ ਹੋਈ ਹੈ। ਇਹ ਮਾਮਲਾ ਹੈਗਾ NFL ਚੌਂਕ ਬਠਿੰਡਾ ਦਾ ਬਕੂਆ, ਇਹ ਉੱਥੋਂ ਦਾ।
ਸਰ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਨਸ਼ਾ ਵੇਚਣ ਦਾ ਕੰਮ?
ਇਹਦੇ ਬਾਰੇ ਜੀ ਤਫਤੀਸ਼ ਕੀਤੀ ਜਾਏਗੀ, ਫਿਰ ਅੱਗੇ ਪਤਾ ਲਗਾਇਆ ਜਾਏਗਾ।
100 ਗ੍ਰਾਮ ਵਾਲੇ ਨਾਲ ਸਰ ਇੱਕ ਲੜਕੀ ਵੀ ਆ, ਉਹ ਲੜਕੇ ਨਾਲ ਉਹਨਾਂ ਦਾ ਆਪਸ ਵਿੱਚ ਰਿਸ਼ਤਾ ਕੀ ਹੈ?
ਇਹ ਦੋਨੋਂ ਜੀ ਆਪਸ ਵਿੱਚ ਗਰਲਫ੍ਰੈਂਡ ਬॉयਫ੍ਰੈਂਡ ਸੀਗੇ ਤੇ ਇਹ ਕਿਸੇ ਵਿਆਹ ਦੇ ਵਿੱਚ ਉਹਦੇ ਨਾਲ ਸੰਪਰਕ ਵਿੱਚ ਆਈ ਤੇ ਉਸ ਤੋਂ ਬਾਅਦ ਇਹ ਇਕੱਠੇ ਫਿਰ ਇਹ ਕੰਮ ਸ਼ੁਰੂ ਇਹਨਾਂ ਨੇ ਕਰ ਦਿੱਤਾ।
ਅੰਦਾਜ਼ਾ ਏਜ ਕਿੰਨੀ ਕੁ ਆ ਦੋਨਾਂ ਦੀ?
ਅੰਦਾਜ਼ਨ ਏਜ ਜੀ ਇਹਨਾਂ ਦੀ ਤਕਰੀਬਨ ਮੁੰਡੇ ਦੀ 22 ਤੋਂ 24 ਸਾਲ ਹੈ ਤੇ ਕੁੜੀ ਤਕਰੀਬਨ 20 ਕੁ ਸਾਲਾਂ ਦੀ ਹੈ।
ਤੇ ਖੁਦ ਵੀ ਨਸ਼ਾ ਵਗੈਰਾ ਕਰਦੇ ਆ ਜਿਹੜੇ ਤਕਰੀਬਨ ਤਿੰਨੋਂ ਫੜੇ ਆ, ਜਾਂ ਉਹ ਇਕੱਲਾ ਵੇਚਣ ਦਾ ਹੀ ਕੰਮ ਕਰਦੇ ਆ?
ਨਸ਼ੇ ਬਾਰੇ ਡੋਪ ਟੈਸਟ ਤੋਂ ਹੀ ਪਤਾ ਲੱਗੇਗਾ, ਡੋਪ ਟੈਸਟ ਕਰਾ ਕੇ ਫਿਰ ਤੁਹਾਨੂੰ ਦੱਸਾਂਗੇ।
ਸਰ, ਆਖਿਰਕਾਰ ਜਿਵੇਂ ਨਸ਼ਾ ਵੇਚਦੇ ਨੇਗੇ, ਪ੍ਰਾਪਰਟੀਆਂ ਬਣਾਉਂਦੇ ਨੇਗੇ, ਇਸ ਤਰ੍ਹਾਂ ਦੀ ਜਾਂਚ ਇਹਨਾਂ ਦੀ ਵੀ ਕੀਤੀ ਜਾਊਗੀ?
ਹਾਂਜੀ ਬਿਲਕੁਲ, ਜਿਹੜੇ ਇਹ ਕਿੱਥੋਂ ਲੈ ਕੇ ਆਉਂਦੇ ਆ, ਹੋਰ ਇਹਨਾਂ ਦੇ ਕਿਹੜੇ ਕਿਹੜੇ ਕਸਟਮਰ ਸੀਗੇ, ਬੈਕਵਰਡ ਤੇ ਫਾਰਵਰਡ ਲਿੰਕੇਜ ਇਹਦੇ ਪੂਰੇ ਪਤਾ ਲਗਾਏ ਜਾਣਗੇ। ਇਹਨਾਂ ਨੇ ਕੀ ਕੀ ਪ੍ਰਾਪਰਟੀਆਂ ਬਣਾਈਆਂ, ਉਹਦੀ ਵੀ ਪੂਰੀ ਜਾਂਚ ਕੀਤੀ ਜਾਏਗੀ।
ਸਰ, 100 ਗ੍ਰਾਮ ਵਾਲੇ ਕੇਸ 'ਚ ਬੇਸਿਕ ਕੰਮ ਕੀ ਕਰਦੇ ਆ ਇਹ?
ਦੋਨੋਂ ਜੀ ਇਹ ਬੇਰੁਜ਼ਗਾਰ, ਦੋਨੋਂ ਯੂਥ ਜਿਹੜੇ ਨੇ ਬੇਰੁਜ਼ਗਾਰ।
ਇਹਨਾਂ ਤੇ ਕਿਸੇ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਕਿ ਨਹੀਂ ਜੀ?
ਜਿਹੜਾ ਮੁੰਡਾ ਹੈ ਭਗਵੰਤ ਸਿੰਘ, ਇਹਦੇ ਉੱਤੇ ਆਰਮਜ਼ ਐਕਟ ਦਾ ਪਰਚਾ ਆਲਰੇਡੀ ਹੈਗਾ ਜਿਹੜਾ ਜਲੰਧਰ ਵਿਖੇ ਦਰਜ ਹੈ।
ਸਰ, ਜਿਹੜੇ 40 ਗ੍ਰਾਮ ਵਾਲੇ ਫੜੇ ਆ, ਦੋ ਕੇਸ ਹੈਗੇ ਆ, ਉਹ ਬੇਸਿਕ ਕੰਮ ਕੀ ਕਰਦੇ ਆ ਜੀ?
ਜਿਹੜਾ ਤਾਂ ਇੱਕ ਹੈ ਜਸ਼ਨਦੀਪ ਵੀ ਅਨਇੰਪਲੋਇਡ ਇੱਕ ਯੂਥ ਹੈ ਤੇ ਦੂਸਰੇ ਦਾ ਹਜੇ ਜਾਂਚ ਕੀਤੀ ਜਾਏਗੀ, ਉਹ ਹਜੇ ਕੱਲ੍ਹ ਹੀ, ਅਜੇ ਹੁਣ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਤੁਹਾਨੂੰ ਸਾਰਾ ਕੁਝ ਦੱਸਾਂਗੇ।
ਤੇ ਪਹਿਲਾਂ ਵੀ ਇਹਨਾਂ ਦੇ ਸਰ ਕੋਈ ਮਾਮਲਾ ਦਰਜ ਹੈ?
ਨਹੀਂ, ਇਹਨਾਂ ਦੇ ਉੱਤੇ ਕੋਈ ਮਾਮਲਾ ਨਹੀਂ, ਸਿਰਫ ਭਗਵੰਤ ਸਿੰਘ ਜਿਹੜਾ ਤੁਹਾਨੂੰ ਦੱਸਿਆ, ਇਹਦੇ ਉੱਤੇ ਆਰਮਜ਼ ਐਕਟ ਦਾ ਹੀ ਪਰਚਾ ਹੈ।
ਸਰ, ਇਸ ਤਰ੍ਹਾਂ ਦਾ ਜਿਹੜਾ ਨਸ਼ੇ ਦਾ ਕਾਰੋਬਾਰ ਕਰ ਰਹੇ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜਿਹੜੇ ਕਾਰੋਬਾਰ ਵਿੱਚ ਲਿਪਤ ਨੇ ਉਹਨਾਂ ਨੂੰ ਸਖਤ ਹਦਾਇਤ ਹੈ, ਸਖਤ ਕਾਰਵਾਈ ਕੀਤੇ ਜਾਣ ਦੇ ਸਾਨੂੰ ਪੂਰੇ ਪੂਰੇ ਡਾਇਰੈਕਸ਼ਨਸ ਦਿੱਤੇ ਗਏ ਨੇ ਪੰਜਾਬ ਸਰਕਾਰ ਵੱਲੋਂ। ਉਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ, ਕੋਈ ਵੀ ਉਹਨਾਂ ਨੂੰ ਕੋਈ ਵੀ ਢਿੱਲ ਨਹੀਂ ਵਰਤੀ ਜਾਏਗੀ। ਤੇ ਇਹਨਾਂ ਨੂੰ ਇਹੀ ਹਦਾਇਤ ਹੈ ਕਿ ਜਾਂ ਤਾਂ ਤੁਸੀਂ ਇਹ ਕੰਮ ਛੱਡ ਦਿਓ ਜਾਂ ਫਿਰ ਤੁਸੀਂ ਸਾਡਾ ਏਰੀਆ, ਸਾਡਾ ਇਹ ਜ਼ਿਲ੍ਹਾ ਜਾ ਕੇ ਤੁਸੀਂ ਛੱਡ ਦਿਓ।
ਸਰ, ਇਹਨਾਂ ਨੂੰ ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਕੋਰਟ 'ਚ ਪੇਸ਼ ਕਰਨਾ ਹੈ ਜੀ ਉਹਨਾਂ ਨੂੰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਪ੍ਰਾਪਤ ਕੀਤੀ ਜਾਏਗੀ, ਅੱਜ ਨਾਲ ਪੇਸ਼ ਕਰਾਂਗੇ।